ਬੀਬੀ ਰਜਨੀ ਦਾ ਨਾਂ ਸਾਰੇ ਹੀ ਜਾਣਦੇ ਹੋਣਗੇ, ਕਿਉਂਕਿ ਬੀਬੀ ਰਜਨੀ ਦਾ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਵੱਡਾ ਨਾਮ ਸੀ। ਬੀਬੀ ਰਜਨੀ ਦੇ ਨਾਲ ਬਹੁਤ ਹੀ ਮਾੜਾ ਸਲੂਕ ਕੀਤਾ ਗਿਆ ਸੀ। ਉਹਨਾਂ ਦੇ ਪਿਤਾ ਨੇ ਉਸ ਨੂੰ ਇੱਕ ਪਿੰਗਲੇ ਦੇ ਨਾਲ ਵਿਆਹ ਦਿੱਤਾ ਸੀ। ਆਖਿਰ ਕਿਉਂ? ਆਖਿਰ ਕਿਉਂ ਉਸ ਦੇ ਪਿਤਾ ਨੇ ਉਸ ਦਾ ਨਾਮ ਜਪਣ ਤੋਂ ਬੀਬੀ ਰਜਨੀ ਤੋਂ ਨਾਰਾਜ਼ ਸੀ? ਆਖਿਰ ਉਹ ਕਿਉਂ ਨਹੀਂ ਸੀ ਚਾਹੁੰਦਾ ਕਿ ਬੀਬੀ ਰਜਨੀ ਪਰਮਾਤਮਾ ਦਾ ਨਾਮ ਲਵੇ? ਪੱਟੀ ਸ਼ਹਿਰ ਦਾ ਇੱਕ ਸ਼ਾਹੂਕਾਰ ਸੀ, ਜਿਸ ਦਾ ਨਾਮ ਸੀ ਦੁਨੀ ਚੰਦ। ਦੁਨੀ ਚੰਦ ਆਪਣੇ ਇਲਾਕੇ ਦਾ ਸਭ ਤੋਂ ਰਈਸ ਪੈਸੇ ਵਾਲਾ ਬੰਦਾ ਸੀ। ਦੁਨੀ ਚੰਦ ਦੀਆਂ 7 ਕੁੜੀਆਂ ਸਨ। ਉਸ ਦੇ ਘਰ ਮੁੰਡੇ ਦੀ ਔਲਾਦ ਨਹੀਂ ਹੋਈ ਸੀ। ਉਸ ਨੇ ਬਥੇਰੇ ਤੀਰਥ ਸਥਾਨ ਘੁੰਮੇ, ਪਰਮਾਤਮਾ ਦੇ ਅੱਗੇ ਉਸਨੇ ਹੱਥ ਜੋੜੇ, ਪਰ ਉਸ ਨੂੰ ਪੁੱਤਰ ਦੀ ਦਾਤ ਨਹੀਂ ਮਿਲੀ। ਪਰ ਦੁਨੀ ਚੰਦ ਨੂੰ ਆਪਣੀ ਸ਼ੋਹਰਤ, ਪੈਸੇ ਤੇ ਆਪਣੀ ਪਾਵਰ ਦਾ ਹੰਕਾਰ ਸੀ। ਜਦੋਂ 6 ਕੁੜੀਆਂ ਤੋਂ ਬਾਅਦ 7ਵੀਂ ਕੁੜੀ ਬੀਬੀ ਰਜਨੀ ਹੋਈ ਤਾਂ ਦੁਨੀ ਚੰਦ ਨੂੰ ਬਹੁਤ ਆਸ ਸੀ ਕਿ ਸ਼ਾਇਦ ਉਸ ਦੇ ਘਰ ਪੁੱਤਰ ਆਵੇਗਾ, ਪਰ ਨਹੀਂ, ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 7ਵੀਂ ਵੀ ਕੁੜੀ ਹੋਈ, ਜਿਸ ਦਾ ਨਾਮ ਰੱਖਿਆ ਗਿਆ ਰਜਨੀ। ਰਜਨੀ ਦੇ ਪੈਦਾ ਹੋਣ ਤੋਂ ਬਾਅਦ ਦੁਨੀ ਚੰਦ ਦਾ ਪਰਮਾਤਮਾ ਤੋਂ ਵਿਸ਼ਵਾਸ ਉੱਠ ਗਿਆ। ਉਸਨੇ ਆਪਣੇ ਇਲਾਕੇ ਦੇ ਜਿੰਨੇ ਵੀ ਮਸੀਤਾਂ, ਮਸਜਿਦਾਂ, ਗੁਰਦੁਆਰੇ ਸਨ, ਉਹ ਸਾਰੇ ਉਸਨੇ ਨਸ਼ਟ ਕਰਵਾ ਦਿੱਤੇ। ਉਸਦੇ ਇਲਾਕੇ ਦੇ ਵਿੱਚ ਜੇਕਰ ਕੋਈ ਪਰਮਾਤਮਾ ਦੀ ਪੂਜਾ ਕਰਦਾ ਸੀ, ਰੱਬ ਨੂੰ ਮੰਨਦਾ ਸੀ, ਤਾਂ ਉਸ ਨੂੰ ਸਜ਼ਾ ਦਿੱਤੀ ਜਾਂਦੀ ਸੀ। ਉਸ ਦਾ ਹੰਕਾਰ ਇੰਨਾ ਵੱਧ ਗਿਆ ਕਿ ਉਹ ਆਪਣੇ ਆਪ ਨੂੰ ਰੱਬ ਅਖਵਾਉਣ ਲੱਗ ਪਿਆ। ਪਰ ਦੁਨੀ ਚੰਦ ਦੀ ਜਿਹੜੀ 7ਵੀਂ ਕੁੜੀ ਸੀ ਬੀਬੀ ਰਜਨੀ, ਉਹ ਜਦੋਂ ਵੱਡੀ ਹੋਈ ਤਾਂ ਉਹ ਹਮੇਸ਼ਾ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿੰਦੀ ਸੀ। ਉਹ ਹਮੇਸ਼ਾ ਹੀ ਪਰਮਾਤਮਾ ਨੂੰ ਮੰਨਦੀ ਸੀ ਤੇ ਉਸ ਦਾ ਨਾਮ ਜਪਦੀ ਰਹਿੰਦੀ ਸੀ। ਪਰ ਇਹ ਗੱਲ ਦੁਨੀ ਚੰਦ ਉਸ ਦੇ ਪਿਤਾ ਨੂੰ ਮਨਜ਼ੂਰ ਨਹੀਂ ਸੀ। ਇਸੇ ਤਰ੍ਹਾਂ ਹੀ ਇੱਕ ਦਿਨ ਉਸਨੇ ਆਪਣੀਆਂ 7 ਕੁੜੀਆਂ ਨੂੰ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ? 6 ਦੀਆਂ 6 ਕੁੜੀਆਂ ਨੇ ਕਿਹਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੀਆਂ ਹਾਂ, ਤੁਹਾਡਾ ਦਿੱਤਾ ਹੀ ਪਹਿਨਦੀਆਂ ਹਾਂ। ਪਰ ਬੀਬੀ ਰਜਨੀ ਉਸ ਸਮੇਂ ਚੁੱਪ ਰਹੀ, ਉਹ ਕੁਝ ਨਹੀਂ ਬੋਲੀ। ਜਦੋਂ ਦੁਨੀ ਚੰਦ ਨੇ ਆਪਣੀ 7ਵੀਂ ਕੁੜੀ ਬੀਬੀ ਰਜਨੀ ਨੂੰ ਕਿਹਾ ਕਿ ਰਜਨੀ, ਤੂੰ ਕਿਉਂ ਨਹੀਂ ਦੱਸਿਆ ਤੂੰ ਕਿਸ ਦਾ ਦਿੱਤਾ ਖਾਂਦੀ ਆਂ, ਤੂੰ ਕਿਸ ਦਾ ਦਿੱਤਾ ਪਹਿਨਦੀ ਆਂ? ਰਜਨੀ ਪਹਿਲਾਂ ਤਾਂ ਚੁੱਪ ਰਹੀ, ਪਰ ਬਾਅਦ ਵਿੱਚ ਬੋਲੀ। ਉਸਨੇ ਕਿਹਾ ਕਿ ਮੇਰੀਆਂ ਭੈਣਾਂ ਜਿਹੜੀਆਂ ਨੇ, ਇਹਨਾਂ ਨੇ ਝੂਠ ਬੋਲਿਆ ਹੈ, ਕਿਉਂਕਿ ਇਸ ਸ੍ਰਿਸ਼ਟੀ ਤੇ ਕੋਈ ਕਿਸੇ ਨੂੰ ਨਹੀਂ ਦਿੰਦਾ, ਬਲਕਿ ਇੱਕ ਪਰਮਾਤਮਾ ਹੈ ਜੋ ਸਾਰਿਆਂ ਨੂੰ ਪਹਿਨਣ ਨੂੰ ਦਿੰਦਾ ਹੈ, ਖਾਣ ਨੂੰ ਦਿੰਦਾ ਹੈ। ਉਹਦੀ ਰਜ਼ਾ ਤੋਂ ਬਿਨਾਂ ਕੋਈ ਵੀ ਜੀਵ ਸੁਰੱਖਿਅਤ ਨਹੀਂ ਹੈ। ਇਸ ਲਈ ਮੈਨੂੰ ਵੀ ਉਹੀ ਪਰਮਾਤਮਾ ਦਿੰਦਾ ਹੈ, ਉਹੀ ਖਾਣਾ ਖਾਣ ਨੂੰ ਦਿੰਦਾ ਹੈ, ਉਹੀ ਪਹਿਨਣ ਨੂੰ ਦਿੰਦਾ ਹੈ ਤੇ ਤੁਹਾਨੂੰ ਵੀ ਉਹੀ ਪਰਮਾਤਮਾ ਦਿੰਦਾ ਹੈ। ਰਜਨੀ ਦਾ ਇਸ ਤਰ੍ਹਾਂ ਦਾ ਜਵਾਬ ਸੁਣ ਕੇ ਉਸਦੇ ਪਿਤਾ ਦੁਨੀ ਚੰਦ ਨੂੰ ਬਹੁਤ ਗੁੱਸਾ ਆ ਗਿਆ। ਉਸਨੇ ਕਿਹਾ ਕਿ ਰਜਨੀ, ਇੱਕ ਵਾਰ ਫਿਰ ਸੋਚ ਲੈ ਕਿ ਤੂੰ ਜੋ ਕਹਿ ਰਹੀ ਹੈ ਉਹ ਸਹੀ ਕਹਿ ਰਹੀ ਹੈ ਜਾਂ ਫਿਰ ਤੂੰ ਆਪਣਾ ਜਵਾਬ ਬਦਲਣਾ ਚਾਹੁੰਦੀ ਹੈ।
ਪਰ ਰਜਨੀ ਨੇ ਕਿਹਾ, ਨਹੀਂ ਪਿਤਾ ਜੀ, ਇਹ ਸਹੀ ਗੱਲ ਹੈ। ਸਾਰੀ ਦੁਨੀਆ ਨੂੰ, ਸਾਰੀ ਸ੍ਰਿਸ਼ਟੀ ਨੂੰ ਉਹ ਪਰਮਾਤਮਾ ਹੀ ਹੈ ਜੋ ਸੰਭਾਲੀ ਰੱਖਦਾ ਹੈ। ਉਸ ਦੀ ਰਜ਼ਾ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਗੁੱਸੇ ਵਿੱਚ ਆਏ ਸਾਹੂਕਾਰ ਨੇ ਕਿਹਾ ਕਿ ਜੇ ਇਹ ਗੱਲ ਠੀਕ ਹੈ ਤਾਂ ਚੱਲ ਫਿਰ ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰਵਾਉਣਾ ਹਾਂ, ਦੇਖ ਲੈਂਦੇ ਹਾਂ ਕਿ ਤੇਰਾ ਪਰਮਾਤਮਾ ਕੀ ਕਰਦਾ ਹੈ। ਰਜਨੀ ਨੇ ਕਿਹਾ ਕਿ ਪਿਤਾ ਜੀ, ਜੋ ਤੁਹਾਡੀ ਮਰਜ਼ੀ, ਜੋ ਤੁਹਾਡੀ ਇੱਛਾ। ਉਸਨੇ ਕਿਹਾ ਕਿ ਜੇ ਪਰਮਾਤਮਾ ਨੂੰ ਇਹ ਮਨਜ਼ੂਰ ਹੋਵੇਗਾ, ਮੇਰੀ ਇਹਦੇ ਵਿੱਚ ਹੀ ਰਜ਼ਾ ਹੋਵੇਗੀ। ਫਿਰ ਦੁਨੀ ਚੰਦ ਨੇ ਇਹੋ ਕੰਮ ਕੀਤਾ। ਉਸਨੇ ਆਪਣੇ ਰਾਜ ਦੇ ਵਿੱਚ ਇਹ ਅਨਾਉਂਸਮੈਂਟ ਕਰਵਾ ਦਿੱਤੀ ਕਿ ਇੱਕ ਇਹੋ ਜਿਹਾ ਬੰਦਾ ਲੱਭੋ ਜਿਹੜਾ ਤੁਰ ਫਿਰ ਨਹੀਂ ਸਕਦਾ ਹੋਵੇ, ਜਿਹੜਾ ਘਰੋਂ ਵੀ ਪੂਰੀ ਤਰ੍ਹਾਂ ਗਰੀਬ ਹੋਵੇ। ਉਹਨਾਂ ਨੇ ਇੱਕ ਬੰਦਾ ਲੱਭਿਆ ਜਿਹੜਾ ਕੋਹੜ ਦਾ ਮਰੀਜ਼ ਸੀ। ਉਸਦੇ ਜ਼ਿਆਦਾਤਰ ਸਰੀਰ ਦੇ ਹਿੱਸਿਆਂ ਨੂੰ ਕੋਹੜ ਨੇ ਖਾ ਚੁੱਕਿਆ ਸੀ। ਉਹ ਬਿਲਕੁਲ ਵੀ ਤੁਰ ਫਿਰ ਨਹੀਂ ਸਕਦਾ ਸੀ ਤੇ ਉਹ ਵੀ ਬਹੁਤ ਗਰੀਬ ਸੀ। ਉਸਨੇ ਕੀ ਕੀਤਾ ਕਿ ਆਪਣੀ ਰਜਨੀ ਕੁੜੀ ਦਾ ਵਿਆਹ ਉਸਦੇ ਨਾਲ ਕਰ ਦਿੱਤਾ ਤੇ ਉਸ ਨੂੰ ਘਰੋਂ ਬਿਨਾਂ ਕੁਝ ਦਿੱਤੇ ਹੀ ਉਸ ਕੋਹੜੀ ਦੇ ਨਾਲ ਜਾਣ ਨੂੰ ਕਹਿ ਦਿੱਤਾ। ਰਜਨੀ ਨੇ ਕਿਹਾ ਕਿ ਜਿੱਦਾਂ ਪਿਤਾ ਜੀ ਤੁਹਾਨੂੰ ਮਨਜ਼ੂਰ ਹੈ, ਉਸ ਅਕਾਲ ਪੁਰਖ ਨੂੰ ਮਨਜ਼ੂਰ ਹੈ, ਮੈਨੂੰ ਵੀ ਉਸੇ ਤਰ੍ਹਾਂ ਹੀ ਮਨਜ਼ੂਰ ਹੈ। ਇਹ ਗੱਲ ਕਹਿ ਕੇ ਰਜਨੀ ਨੇ ਇੱਕ ਰੇਹੜੀ ਬਣਵਾਈ, ਉਹਦੇ ਵਿੱਚ ਆਪਣੇ ਪਤੀ ਨੂੰ ਬਿਠਾਇਆ ਤੇ ਉਹ ਖਿੱਚਦੀ ਹੋਈ ਮਹਿਲ ਦੇ ਵਿੱਚੋਂ ਬਾਹਰ ਚਲੀ ਗਈ। ਬੀਬੀ ਰਜਨੀ ਉਸ ਰੇਹੜੀ ਨੂੰ ਇੱਕ ਰੱਸੀ ਦੇ ਨਾਲ ਖਿੱਚਦੀ ਹੋਈ ਪਿੰਡ-ਪਿੰਡ ਜਾਂਦੀ, ਲੋਕਾਂ ਕੋਲੋਂ ਭਿੱਖਿਆ ਮੰਗ ਕੇ ਆਪਣਾ ਗੁਜ਼ਾਰਾ ਕਰਦੀ। ਹੁਣ ਬੀਬੀ ਰਜਨੀ ਦੇ ਤਨ ਦੇ ਉੱਤੇ ਉਹ ਸ਼ਾਹੀ ਕੱਪੜਿਆਂ ਦੀ ਜਗ੍ਹਾ ਮੈਲੇ ਫਟੇ ਪੁਰਾਣੇ ਕੱਪੜੇ ਸਨ। ਪੈਰਾਂ ਦੇ ਵਿੱਚ ਕੋਈ ਵੀ ਚੱਪਲ ਨਹੀਂ ਸੀ। ਪਰ ਬੀਬੀ ਰਜਨੀ ਆਪਣੇ ਪਰਮਾਤਮਾ ਕੋਲੋਂ ਇਹੀ ਜਪ ਕਰਦੀ ਕਿ ਹੇ ਪਰਮਾਤਮਾ, ਮੈਨੂੰ ਤੇਰੀ ਇਹ ਰਜ਼ਾ ਵੀ ਮਨਜ਼ੂਰ ਹੈ ਤੇ ਮੈਨੂੰ ਤੇਰੇ ਤੇ ਪੂਰਾ ਭਰੋਸਾ ਹੈ ਕਿ ਤੂੰ ਜੋ ਕਰ ਰਿਹਾ ਹੈ ਮੇਰੇ ਲਈ ਉਹ ਸਹੀ ਕਰ ਰਿਹਾ ਹੈ। ਬੀਬੀ ਰਜਨੀ ਇਦਾਂ ਹੀ ਪਿੰਡ-ਪਿੰਡ ਘੁੰਮਦੀ, ਜੋ ਵੀ ਉਸ ਨੂੰ ਲੋਕਾਂ ਦੁਆਰਾ ਰੁੱਖੀ ਮਿੱਸੀ ਰੋਟੀ ਮਿਲਦੀ, ਉਹ ਆਪਣੇ ਪਹਿਲਾਂ ਪਤੀ ਨੂੰ ਖਵਾਉਂਦੀ, ਫਿਰ ਉਸ ਤੋਂ ਬਾਅਦ ਆਪ ਖਾਂਦੀ। ਇਸੇ ਤਰ੍ਹਾਂ ਹੀ ਘੁੰਮਦੀ ਘੁੰਮਦੀ ਉਹ ਪਿੰਡ ਪਹੁੰਚਦੀ ਹੈ ਚੱਕ ਰਾਮਦਾਸ। ਉੱਥੇ ਜਾ ਕੇ ਉਹ ਦੇਖਦੀ ਹੈ ਕਿ ਇੱਕ ਪਾਣੀ ਦੀ ਛੱਪੜੀ ਦੇ ਲਾਗੇ ਇੱਕ ਸੰਘਣੀ ਬੇਰੀ ਦੀ ਛਾਂ ਹੈ। ਉਸ ਹੇਠਾਂ ਉਹ ਆਪਣੇ ਪਤੀ ਨੂੰ ਬਿਠਾ ਦਿੰਦੀ ਹੈ ਤੇ ਆਪ ਲਾਗੇ ਦੇ ਪਿੰਡ ਮੰਗਣ ਵਾਸਤੇ ਤੁਰ ਪੈਂਦੀ ਹੈ। ਜਿਹੜੀ ਬੇਰੀ ਦੇ ਹੇਠਾਂ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ, ਉਹਦੇ ਲਾਗੇ ਬਹੁਤ ਸਾਰੇ ਕਾਂ ਬੈਠੇ ਹੋਏ ਸਨ ਤੇ ਉਹ ਬਹੁਤ ਰੌਲਾ ਪਾ ਰਹੇ ਸਨ। ਸ਼ਾਇਦ ਉਹ ਖੁਸ਼ੀ ਦੇ ਨਾਲ ਰੌਲਾ ਪਾ ਰਹੇ ਸਨ। ਤੇ ਕੁਝ ਕਾਂ ਜਿਹੜੇ ਨੇ ਉਹ ਛੱਪੜੀ ਦੇ ਵਿੱਚੋਂ ਪਾਣੀ ਪੀ ਰਹੇ ਸੀ ਤੇ ਕੁਝ ਕਾਂ ਜਿਹੜੇ ਛੱਪੜੀ ਦੇ ਵਿੱਚ ਨਹਾ ਰਹੇ ਸੀ। ਤੇ ਜਦੋਂ ਨਹਾ ਕੇ ਛੱਪੜੀ ਦੇ ਵਿੱਚੋਂ ਬਾਹਰ ਨਿਕਲ ਰਹੇ ਸੀ ਤਾਂ ਉਹਨਾਂ ਦਾ ਰੰਗ ਜਿਹੜਾ ਹੈ ਉਹ ਕਾਲੇ ਤੋਂ ਸਫੇਦ ਹੁੰਦਾ ਜਾ ਰਿਹਾ ਸੀ, ਯਾਨੀ ਕਿ ਉਹ ਕਾਵਾਂ ਤੋਂ ਹੰਸ ਬਣਦੇ ਜਾ ਰਹੇ ਸਨ। ਇਹ ਸਾਰਾ ਕੁਝ ਰਜਨੀ ਦਾ ਪਤੀ ਦੇਖ ਰਿਹਾ ਸੀ। ਉਹ ਹੈਰਾਨ ਸੀ ਕਿ ਇੱਦਾਂ ਕਿਵੇਂ ਹੋ ਸਕਦਾ ਹੈ, ਕਿਵੇਂ ਪਾਣੀ ਦੇ ਵਿੱਚ ਡੁਬਕੀ ਲਾਉਂਦਾ ਹੈ ਕਾਂ ਤੇ ਰੰਗ ਬਦਲ ਜਾਂਦਾ ਹੈ। ਜਿਹੜੇ ਮੈਲੇ ਕੁਚੈਲੇ ਕਾਂ ਸਨ, ਜਿਹੜੇ ਬਿਮਾਰ ਕਾਂ ਸਨ, ਉਹ ਚੰਗੇ ਭਲੇ ਸਵਸਥ ਹੋ ਕੇ ਉਸ ਪਾਣੀ ਦੇ ਵਿੱਚੋਂ ਬਾਹਰ ਨਿਕਲ ਰਹੇ ਸਨ। ਇਹ ਸਾਰਾ ਕੁਝ ਦੇਖ ਕੇ ਰਜਨੀ ਦੇ ਪਤੀ ਨੇ ਵੀ ਸੋਚਿਆ, ਕਿਉਂ ਨਾ ਮੈਂ ਵੀ ਇਸ ਪਾਣੀ ਦੇ ਵਿੱਚ ਨਹਾ ਕੇ ਵੇਖਾਂ, ਡੁਬਕੀ ਲਾ ਕੇ ਵੇਖਾਂ, ਸ਼ਾਇਦ ਮੇਰਾ ਵੀ ਇਸੇ ਤਰ੍ਹਾਂ ਹੀ ਜਿਹੜਾ ਕੋਹੜ ਹੈ ਉਹ ਖਤਮ ਹੋ ਜਾਵੇ।
ਇਸ ਛੱਪੜੀ ਦੇ ਵਿੱਚ ਕੋਈ ਨਾ ਕੋਈ ਤਾਕਤ ਤਾਂ ਜ਼ਰੂਰ ਹੈ। ਇਹੀ ਸੋਚਦਾ ਸੋਚਦਾ ਉਹ ਛੱਪੜੀ ਦੇ ਵੱਲ ਡਿੱਗਦਾ ਢਹਿੰਦਾ ਰੇਂਗਦਾ ਹੋਇਆ ਛੱਪੜੀ ਵੱਲ ਤੁਰ ਪੈਂਦਾ ਹੈ। ਪਰ ਉਹ ਛੱਪੜੀ ਦੇ ਕੰਢੇ ਤੇ ਜਾ ਕੇ ਉਸ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਡਿੱਗ ਕੇ ਮਰ ਨਾ ਜਾਵੇ। ਉਹ ਇਸ ਲਈ ਉਹ ਕੀ ਕਰਦਾ ਹੈ ਕਿ ਉਹ ਬੇਰੀ ਦੀ ਇੱਕ ਟਾਹਣੀ ਨੂੰ ਫੜ ਲੈਂਦਾ ਹੈ ਤੇ ਉਸ ਛੱਪੜੀ ਦੇ ਵਿੱਚ ਡੁਬਕੀ ਲਾ ਲੈਂਦਾ ਹੈ। ਤੇ ਜਦੋਂ ਉਹ ਡੁਬਕੀ ਲਾ ਕੇ ਬਾਹਰ ਨਿਕਲਦਾ ਹੈ ਤਾਂ ਉਹਦਾ ਜਿਹੜਾ ਸਰੀਰ ਸੀ ਇੱਕ ਹੱਟੇ ਕੱਟੇ ਨੌਜਵਾਨ ਦੀ ਤਰ੍ਹਾਂ ਬਣ ਜਾਂਦਾ ਹੈ। ਉਹਦਾ ਸਾਰਾ ਕੋੜ੍ਹ ਜਿਹੜਾ, ਸਾਰੀ ਬਿਮਾਰੀ ਉਹ ਖਤਮ ਹੋ ਜਾਂਦੀ ਹੈ। ਫਿਰ ਉਹ ਉਸੇ ਬੇਰੀ ਦੇ ਥੱਲੇ ਬੈਠ ਕੇ, ਛੱਪੜੀ ਦੇ ਲਾਗੇ ਕੰਢੇ ਤੇ ਬੈਠ ਕੇ ਆਪਣੀ ਪਤਨੀ ਰਜਨੀ ਦਾ ਇੰਤਜ਼ਾਰ ਕਰਦਾ ਹੈ, ਉਹਦੀ ਉਡੀਕ ਕਰਨ ਲੱਗ ਪੈਂਦਾ ਹੈ। ਜਦੋਂ ਰਜਨੀ ਉਸ ਪਿੰਡ ਦੇ ਵਿੱਚੋਂ ਭਿੱਖਿਆ ਮੰਗ ਕੇ ਵਾਪਸ ਆਉਂਦੀ ਹੈ, ਉਹ ਦੇਖਦੀ ਹੈ ਕਿ ਮੇਰਾ ਪਤੀ ਉੱਥੇ ਹੈ ਹੀ ਨਹੀਂ। ਉੱਥੇ ਉਸ ਨੌਜਵਾਨ ਨੂੰ ਵੇਖਦੀ ਹੈ। ਉਹ ਕਹਿੰਦੀ ਹੈ ਕਿ ਮੇਰਾ ਪਤੀ ਸੀ ਇੱਥੇ ਬੈਠਾ, ਉਹ ਕਿੱਥੇ ਗਿਆ? ਤੁਸੀਂ ਇੱਥੇ ਕਿਉਂ ਬੈਠੇ ਹੋ? ਰਜਨੀ ਦਾ ਪਤੀ ਉਸ ਨੂੰ ਕਹਿੰਦਾ ਹੈ ਕਿ ਰਜਨੀ, ਮੈਂ ਤੇਰਾ ਪਤੀ ਹਾਂ। ਪਰ ਅੱਗੇ ਰਜਨੀ ਕਹਿੰਦੀ ਹੈ ਕਿ ਤੂੰ ਝੂਠ ਬੋਲ ਰਿਹਾ ਹੈ, ਮੇਰਾ ਪਤੀ ਤਾਂ ਪਿੰਗਲਾ ਹੈ, ਉਸ ਨੂੰ ਕੋੜ੍ਹ ਹੋਇਆ ਹੋਇਆ ਹੈ, ਉਹ ਤਾਂ ਉੱਠ ਵੀ ਨਹੀਂ ਸਕਦਾ, ਉਹ ਸਿਰਫ ਆਪਣੀ ਰੇਹੜੀ ਦੇ ਉੱਪਰ ਹੀ ਬੈਠਾ ਰਹਿੰਦਾ ਹੈ। ਤੂੰ ਮੇਰਾ ਪਤੀ ਕਿਵੇਂ ਹੋ ਸਕਦਾ ਹੈ? ਸ਼ਾਇਦ ਤੂੰ ਉਸ ਨੂੰ ਮਾਰ ਦਿੱਤਾ ਹੈ, ਮੇਰੀ ਜਾਇਦਾਦ ਮੇਰਾ ਵਾਰਿਸ ਬਣਨ ਵਾਸਤੇ ਤੂੰ ਏਦਾਂ ਕੀਤਾ ਹੈ। ਪਰ ਰਜਨੀ ਦੇ ਪਤੀ ਨੇ ਅੱਗੋਂ ਜਵਾਬ ਦਿੱਤਾ, ਇਹ ਸਾਰਾ ਕੁਝ ਤੇਰੀ ਹੀ ਭਗਤੀ ਦਾ ਨਤੀਜਾ ਹੈ। ਤੂੰ ਪਰਮਾਤਮਾ ਤੇ ਪੂਰਾ ਵਿਸ਼ਵਾਸ ਰੱਖਦੀ ਸੀ, ਉਸ ਪਰਮਾਤਮਾ ਨੇ ਅੱਜ ਤੇਰੀ ਭਗਤੀ ਨੂੰ ਸੁਣ ਲਿਆ ਤੇ ਤੇਰੇ ਪਤੀ ਦੀ ਬਿਮਾਰੀ ਨੂੰ ਠੀਕ ਕਰ ਦਿੱਤਾ। ਉਹ ਦੇਖ, ਇਹ ਸਾਹਮਣੇ ਜਿਹੜੀ ਤੂੰ ਛੱਪੜੀ ਦੇਖ ਰਹੀ ਹੈ, ਇਹਦੇ ਵਿੱਚ ਦੇਖ ਕਿਵੇਂ ਕਾਂ ਡੁਬਕੀ ਮਾਰਦੇ ਨੇ ਤੇ ਚਿੱਟੇ ਹੋ ਕੇ ਨਿਕਲ ਰਹੇ ਨੇ। ਇਹੀ ਦੇਖਿਆ ਸੀ ਮੈਂ ਵੀ, ਤੇ ਮੈਂ ਵੀ ਇਹੀ ਸੋਚਿਆ ਸੀ ਕਿ ਸ਼ਾਇਦ ਮੇਰਾ ਵੀ ਇਸ ਛੱਪੜੀ ਦੇ ਵਿੱਚੋਂ ਮੈਂ ਠੀਕ ਹੋ ਕੇ ਬਾਹਰ ਨਿਕਲਾਂ ਤੇ ਮੇਰਾ ਰੋਗ ਠੀਕ ਹੋ ਜਾਵੇਗਾ। ਇਸ ਛੱਪੜੀ ਦੇ ਵਿੱਚ ਜਿਵੇਂ ਹੀ ਮੈਂ ਡੁਬਕੀ ਮਾਰੀ ਤੇ ਇਸ ਤੋਂ ਬਾਅਦ ਮੈਂ ਜਦੋਂ ਬਾਹਰ ਨਿਕਲਿਆ ਤਾਂ ਮੈਂ ਤੰਦਰੁਸਤ ਨੌਜਵਾਨ ਹੋ ਕੇ ਬਾਹਰ ਨਿਕਲਿਆ, ਮੇਰਾ ਸਾਰਾ ਕੋੜ੍ਹ ਜਿਹੜਾ ਹੈ ਉਹ ਖਤਮ ਹੋ ਗਿਆ। ਰਜਨੀ ਫਿਰ ਵੀ ਉਸ ਦੀਆਂ ਗੱਲਾਂ ਨੂੰ ਨਹੀਂ ਮੰਨਦੀ। ਕਹਿੰਦਾ ਹੈ ਕਿ ਜਦੋਂ ਮੈਂ ਛੱਪੜੀ ਦੇ ਵਿੱਚ ਡੁਬਕੀ ਮਾਰੀ ਸੀ ਤੇ ਡਰਦੇ ਡਰਦੇ ਨੇ ਬੇਰੀ ਦੀ ਇੱਕ ਟਾਹਣੀ ਫੜ ਕੇ ਮੈਂ ਇਸ ਛੱਪੜੀ ਦੇ ਵਿੱਚ ਡੁਬਕੀ ਲਾਈ ਸੀ, ਤੇ ਉਸ ਡੁਬਕੀ ਲਾਉਣ ਦੇ ਨਾਲ ਮੇਰਾ ਬਾਕੀ ਸਾਰਾ ਸਰੀਰ ਤਾਂ ਠੀਕ ਹੋ ਗਿਆ, ਪਰ ਜਿਹੜਾ ਮੇਰਾ ਹੱਥ ਹੈ ਜਿਹੜਾ ਬਾਹਰ ਰਹਿ ਗਿਆ ਸੀ, ਇਹਦੇ ਉੱਪਰ ਇਹ ਦੇਖ ਮੇਰੇ ਕੋੜ੍ਹ ਦੇ ਨਿਸ਼ਾਨ ਨੇ, ਜਿਹੜੀ ਮੇਰੀ ਬਿਮਾਰੀ ਹੈ ਇਸ ਹੱਥ ਦੇ ਉੱਪਰ ਵੀ ਹੈ। ਚੱਲ ਮੈਂ ਇਹ ਹੱਥ ਨੂੰ ਹੁਣ ਤੇਰੇ ਸਾਹਮਣੇ ਹੀ ਇਸ ਛੱਪੜੀ ਦੇ ਵਿੱਚ ਕਿਵੇਂ ਡੁਬੋਵਾਂਗਾ, ਤਾਂ ਉਸ ਤੋਂ ਬਾਅਦ ਤੂੰ ਆਪੇ ਦੇਖ ਲਵੀਂ ਕਿਵੇਂ ਮੇਰਾ ਜਿਹੜਾ ਇਹ ਕੋੜ੍ਹ ਹੈ ਉਹ ਠੀਕ ਹੋ ਜਾਵੇਗਾ। ਤਾਂ ਉਹ ਇਸੇ ਤਰ੍ਹਾਂ ਕਰਦਾ ਹੈ, ਆਪਣਾ ਹੱਥ ਉਹ ਛੱਪੜੀ ਦੇ ਵਿੱਚ ਡੁਬੋਂਦਾ ਹੈ ਤੇ ਜਦੋਂ ਉਹ ਹੱਥ ਆਪਣਾ ਬਾਹਰ ਕੱਢਦਾ ਹੈ ਤਾਂ ਉਹਦਾ ਜਿਹੜਾ ਕੋੜ੍ਹ ਦਾ ਰੋਗ ਸੀ ਹੱਥ ਦੇ ਉੱਪਰ, ਉਹ ਵੀ ਪੂਰੀ ਤਰ੍ਹਾਂ ਠੀਕ ਹੋ ਚੁੱਕਿਆ ਹੁੰਦਾ ਹੈ। ਇਸ ਤੋਂ ਬਾਅਦ ਉਹ ਦੋਨੇ ਜਾਣੇ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ ਧੰਨਵਾਦ ਕਰਦੇ ਹਨ ਕਿ ਉਸ ਦਾ ਪਤੀ ਜਿਹੜਾ ਹੈ ਉਹ ਠੀਕ ਹੋ ਚੁੱਕਿਆ ਸੀ।
ਅੱਜ ਕੱਲ੍ਹ ਇਹ ਬੇੜੀ ਜਿਹੜੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸਥਿਤ ਹੈ, ਜਿੱਥੇ ਲੋਕ ਦਰਬਾਰ ਸਾਹਿਬ ਦੇ ਨਾਲ ਨਾਲ ਇਸ ਦੁੱਖ ਭੰਜਨੀ ਬੇੜੀ ਦੇ ਵੀ ਦਰਸ਼ਨ ਕਰਦੇ ਨੇ। ਦੂਜੇ ਪਾਸੇ ਸ਼ਾਹੂਕਾਰ ਦੁਨੀ ਚੰਦ ਦਾ ਸਾਰਾ ਰਾਜਪਾਟ, ਸਾਰਾ ਪੈਸਾ, ਧਨ ਦੌਲਤ ਉਹ ਡਾਕੂ ਲੁਟੇਰਿਆਂ ਨੇ ਉਸ ਤੋਂ ਖੋਹ ਲਿਆ ਤੇ ਦੁਨੀ ਚੰਦ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਿਆ ਸੀ ਤੇ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਸੀ। ਹੁਣ ਉਸ ਨੂੰ ਇਹ ਵੀ ਮਹਿਸੂਸ ਹੋ ਗਿਆ ਸੀ ਕਿ ਇਸ ਦੁਨੀਆ ਤੇ ਅਕਾਲ ਪੁਰਖ ਹੈ, ਉਹ ਪਰਮਾਤਮਾ ਹੈ ਜੋ ਇਸ ਦੁਨੀਆ ਨੂੰ ਚਲਾਉਂਦੀ ਹੈ। ਜਲਦ ਹੀ ਬੀਬੀ ਰਜਨੀ ਦੀ ਇਸ ਸਟੋਰੀ ਦੇ ਉੱਤੇ ਇੱਕ ਪੰਜਾਬੀ ਫਿਲਮ ਆ ਰਹੀ ਹੈ। ਉਮੀਦ ਹੈ ਕਿ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਵੇਗੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸਟੋਰੀ ਬਾਰੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਬਾਕੀ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।